ਹੈਲੋ ਸਟੂਡੈਂਟਸ, ਅੱਜ ਅਸੀਂ ਲੇਖ ਕਰਾਂਗੇ ਕਬੱਡੀ, ਠੀਕ ਹੈ। ਡਿਟੇਲ ਦੇ ਵਿੱਚ ਅਸੀਂ ਹੈਡਿੰਗ ਬਣਾ ਕੇ ਕਰਾਂਗੇ, ਠੀਕ ਹੈ। ਤੇ ਚਲੋ ਫਿਰ ਸਟਾਰਟ ਕਰਦੇ ਹਾਂ। ਕਬੱਡੀ ਕਹਿੰਦੇ ਆ ਪੰਜਾਬ ਦੀ ਪ੍ਰਾਚੀਨ ਖੇਡ ਹੈ, ਠੀਕ ਹੈ। ਇਹ ਪੰਜਾਬ ਦੀ ਮਾਂ ਖੇਡ ਦੇ ਰੂਪ ਵਿੱਚ ਵੀ ਜਾਣੀ ਜਾਂਦੀ ਹੈ। ਕਬੱਡੀ ਨੂੰ ਪੰਜਾਬ ਦੀ ਸ਼ਾਨ ਵੀ ਕਿਹਾ ਜਾਂਦਾ ਹੈ। ਨੰਬਰ ਇੱਕ ਪੁਆਇੰਟ ਬਣਾਵਾਂਗੇ ਅਸੀਂ ਕਬੱਡੀ ਦਾ ਇਤਿਹਾਸ। ਕਬੱਡੀ ਦਾ ਇਤਿਹਾਸ ਕੀ ਹੈ? ਕਹਿੰਦੇ ਆ ਕਬੱਡੀ ਦੀ ਸ਼ੁਰੂਆਤ ਹਜ਼ਾਰਾਂ ਸਾਲ ਪਹਿਲਾਂ ਭਾਰਤ ਵਿੱਚ ਹੋਈ ਸੀ, ਠੀਕ ਹੈ। ਇਹ ਖੇਡ ਪਿੰਡਾਂ ਵਿੱਚ ਸਰੀਰਕ ਸਮਰੱਥਾ ਵਧਾਉਣ ਅਤੇ ਸਮੂਹਿਕ ਸਹਿਯੋਗ ਨੂੰ ਉਤਸ਼ਾਹਿਤ ਕਰਨ ਲਈ ਸ਼ੁਰੂ ਕੀਤੀ ਗਈ ਸੀ, ਠੀਕ ਹੈ। ਅੱਜ ਕੱਲ੍ਹ ਕਬੱਡੀ ਨੂੰ ਅੰਤਰਰਾਸ਼ਟਰੀ ਪੱਧਰ 'ਤੇ ਮਾਨਤਾ ਮਿਲ ਚੁੱਕੀ ਹੈ। ਹੁਣ ਇਹ ਏਸ਼ੀਆਈ ਖੇਡਾਂ ਅਤੇ ਹੋਰ ਵਿਸ਼ਵ ਪ੍ਰਤੀਯੋਗਤਾਵਾਂ ਦਾ ਹਿੱਸਾ ਹੈ, ਠੀਕ ਹੈ ਨਾ। ਇਹ ਹੋਇਆ ਕਬੱਡੀ ਦਾ ਇਤਿਹਾਸ। ਅੱਗੇ ਹੈ ਕਬੱਡੀ ਦੇ ਨਿਯਮ। ਨਿਯਮ ਕਿਹੜੇ ਕਿਹੜੇ ਹੁੰਦੇ ਕਬੱਡੀ ਦੇ? ਕਬੱਡੀ ਦਾ ਮੈਦਾਨ ਆਇਤਾਕਾਰ ਹੁੰਦਾ ਹੈ, ਜਿਸ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਠੀਕ ਹੈ। ਆਇਤਾਕਾਰ ਹੁੰਦਾ ਇਹਦਾ, ਇਹਨੂੰ ਦੋ ਹਿੱਸਿਆਂ ਵਿੱਚ ਵੰਡ ਲੈਂਦੇ ਆ। ਫਿਰ ਇੱਕ ਟੀਮ ਦਾ ਖਿਡਾਰੀ ਰੇਡਰ ਜਿਹਨੂੰ ਕਹਿੰਦੇ ਆ, ਦੂਜੀ ਟੀਮ ਦੇ ਖੇਤਰ ਵਿੱਚ ਜਾਂਦਾ ਹੈ ਅਤੇ ਕਬੱਡੀ ਕਬੱਡੀ ਸ਼ਬਦ ਨੂੰ ਲਗਾਤਾਰ ਬੋਲਦਾ ਹੋਇਆ ਵਿਰੋਧੀ ਖਿਡਾਰੀਆਂ ਨੂੰ ਛੂਹਣ ਦੀ ਕੋਸ਼ਿਸ਼ ਕਰਦਾ ਹੈ, ਠੀਕ ਹੈ। ਤੁਸੀਂ ਕਬੱਡੀ ਦਾ ਕਦੀ ਮੈਚ ਦੇਖਿਆ ਹੋਵੇਗਾ, ਕਬੱਡੀ ਕਬੱਡੀ ਕਰਦੇ ਹੁੰਦੇ ਆ ਨਾ। ਤੇ ਅੱਗੇ ਹੈ, ਜੇਕਰ ਰੇਡਰ ਵਿਰੋਧੀ ਖਿਡਾਰੀ ਨੂੰ ਛੂਹ ਕੇ ਵਾਪਸ ਆਪਣੇ ਖੇਤਰ ਵਿੱਚ ਸੁਰੱਖਿਅਤ ਪਰਤਦਾ ਹੈ ਤਾਂ ਉਸ ਦੀ ਟੀਮ ਨੂੰ ਅੰਕ ਮਿਲਦੇ ਹਨ, ਠੀਕ ਹੈ ਨਾ। ਇੱਦਾਂ ਹੁੰਦਾ ਨਾ, ਜੇ ਛੂਹ ਕੇ ਵਾਪਸ ਆਪਣੇ ਖੇਤਰ ਵਿੱਚ ਸੁਰੱਖਿਅਤ ਆ ਜਾਂਦਾ ਆ ਤਾਂ ਉਹਨੂੰ ਅੰਕ ਮਿਲਦੇ ਹਨ। ਪਰ ਜੇਕਰ ਵਿਰੋਧੀ ਟੀਮ ਰੇਡਰ ਨੂੰ ਰੋਕ ਲੈਂਦੀ ਹੈ ਤਾਂ ਵਿਰੋਧੀ ਟੀਮ ਨੂੰ ਅੰਕ ਮਿਲਦੇ ਹਨ। ਜੇਕਰ ਰੋਕ ਲੈਂਦੀ ਹੈ, ਉਹਨੂੰ ਫੜ ਲੈਂਦੀ ਹੈ, ਤੇ ਫਿਰ ਕੀ ਮਿਲਦੇ ਆ? ਵਿਰੋਧੀ ਟੀਮ ਨੂੰ ਅੰਕ ਮਿਲ ਜਾਂਦੇ ਆ। ਇੱਕ ਮੈਚ ਚਾਲੀ ਮਿੰਟਾਂ ਲਈ ਚੱਲਦਾ ਹੈ, ਜਿਸ ਦੇ ਵਿੱਚ ਵੀਹ ਮਿੰਟ ਪੂਰੇ ਹੋਣ 'ਤੇ ਟੀਮਾਂ ਪਾਸੇ ਬਦਲ ਲੈਂਦੀਆਂ ਹਨ, ਠੀਕ ਹੈ। ਇਹ ਮੈਚ ਚਾਲੀ ਮਿੰਟ ਦਾ ਹੁੰਦਾ ਆ ਤੇ ਵੀਹ ਮਿੰਟ ਜਦੋਂ ਪੂਰੇ ਹੋ ਜਾਂਦੇ ਇੱਕ ਟੀਮ ਦੇ ਇੱਕ ਪਾਸੇ, ਤਾਂ ਫਿਰ ਪਾਸਾ ਬਦਲ ਲੈਂਦੀਆਂ ਆ, ਯਾਨੀ ਉੱਧਰਲੀ ਟੀਮ ਉੱਧਰ ਚਲ ਜਾਂਦੀ ਆ ਤੇ ਉੱਧਰਲੀ ਉੱਧਰ ਚਲੇ ਜਾਂਦੀ ਹੈ। ਦੋ ਟੀਮਾਂ ਵਿੱਚ ਸੱਤ ਸੱਤ ਖਿਡਾਰੀ ਹੁੰਦੇ ਹਨ, ਠੀਕ ਹੈ। ਇਹ ਹੋ ਗਏ ਇਹਦੇ ਨਿਯਮ ਆਪਣੇ ਕਬੱਡੀ ਦੇ। ਨੈਕਸਟ ਪੁਆਇੰਟ ਹੈਗਾ ਤੁਹਾਡਾ ਕਬੱਡੀ ਦੀ ਮਹੱਤਤਾ ਮਹੱਤਤਾ ਕੀ ਹੈ, ਇੰਪੋਰਟੈਂਸ ਕੀ ਹੈ ਇਹਦੀ? ਕਬੱਡੀ ਸਿਰਫ ਸਰੀਰਕ ਤਾਕਤ ਦੀ ਖੇਡ ਨਹੀਂ ਹੈ। ਸਿਰਫ ਕਬੱਡੀ ਜਿਹੜੀ ਆ ਸਰੀਰਕ ਤਾਕਤ ਦੀ ਖੇਡ ਨਹੀਂ ਹੈ, ਇਹ ਮਨੋ ਤਾਕਤ, ਸਮਝਦਾਰੀ ਅਤੇ ਯੋਜਨਾ ਦੀ ਵੀ ਖੇਡ ਹੈ। ਠੀਕ ਹੈ, ਇਹ ਇਹਦੇ ਲਈ ਅਸੀਂ ਆਪਣੇ ਸਰੀਰਕ ਤਾਕਤ ਤਾਂ ਲਗਾਉਂਦੇ ਹਾਂ, ਸਮਝਦਾਰੀ ਵੀ ਸਾਨੂੰ ਚਾਹੀਦੀ ਹੈ, ਯੋਜਨਾ ਵੀ ਅਸੀਂ ਲਗਾਉਂਦੇ ਹਾਂ, ਅਸੀਂ ਕਿੱਦਾਂ ਜਿੱਤ ਪ੍ਰਾਪਤ ਕਰਨੀ ਹੈ ਨਾ, ਕਿੱਦਾਂ ਹੈ ਨਾ। ਅਤੇ ਇਸ ਲਈ ਇਹਨੂੰ ਅਸੀਂ ਇੱਕ ਸਰੀਰਕ ਤਾਕਤ ਦੀ ਖੇਡ ਨਹੀਂ ਕਹਿੰਦੇ। ਇਹ ਖੇਡ ਨੌਜਵਾਨਾਂ ਨੂੰ ਤੰਦਰੁਸਤ ਅਤੇ ਅਨੁਸ਼ਾਸਿਤ ਬਣਾਉਂਦੀ ਹੈ। ਠੀਕ ਹੈ, ਇਹ ਇਹ ਸਰੀਰ ਨੂੰ ਤੰਦਰੁਸਤ ਰੱਖਦੀ ਹੈ, ਫੁਰਤੀ ਵਧਾਉਂਦੀ ਹੈ ਅਤੇ ਟੀਮ ਵਰਕ ਦੀ ਭਾਵਨਾ ਪੈਦਾ ਕਰਦੀ ਹੈ। ਠੀਕ ਹੈ ਨਾ, ਇਹ 'ਚ ਟੀਮ ਵਰਕ ਨਾਲ ਹੀ ਕੰਮ ਹੁੰਦਾ ਆ। ਅਤੇ ਇੱਕ ਸਰੀਰਕ ਸਾਡੀ ਜਿਹੜੀ ਆ ਬਲ ਦੀ ਜਿਹੜੀ ਆ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਠੀਕ ਹੈ ਨਾ, ਇਹ ਖੇਡ ਘੱਟ ਖਰਚੇ ਵਿੱਚ ਖੇਡੀ ਜਾ ਸਕਦੀ ਹੈ। ਅੱਜ ਕੱਲ੍ਹ ਤਾਂ ਬੱਚੇ ਬੜੇ ਖੇਡਦੇ ਹਨ। ਵੈਸੇ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਆ ਮੋਬਾਇਲ ਨੂੰ ਛੱਡ ਕੇ ਇਹਨਾਂ ਖੇਡਾਂ ਵੱਲ, ਕਬੱਡੀ ਵਗੈਰਾ ਵੱਲ ਜ਼ਿਆਦਾ ਆਉਣ, ਹੈ ਨਾ। ਜਿਸ ਕਾਰਨ ਇਹ ਪਿੰਡਾਂ ਅਤੇ ਸ਼ਹਿਰਾਂ ਦੋਵਾਂ ਵਿੱਚ ਪ੍ਰਸਿੱਧ ਹੈ। ਕਬੱਡੀ ਦੀਆਂ ਕਈ ਕਿਸਮਾਂ ਹਨ। ਠੀਕ ਹੈ, ਜਿਵੇਂ ਲੰਬੀ ਕਬੱਡੀ, ਸੌਂਚਲੀ ਕਬੱਡੀ, ਗੂੰਗੀ ਕਬੱਡੀ, ਜੱਫਲ ਕਬੱਡੀ ਆਦਿ। ਕਬੱਡੀ ਪੰਜਾਬੀਆਂ ਦੇ ਲਹੂ ਵਿੱਚ ਸਮਾਈ ਹੋਈ ਹੈ। ਠੀਕ ਹੈ ਨਾ, ਇਸ ਖੇਡ ਨੇ ਪੰਜਾਬ ਦੇ ਗੱਭਰੂਆਂ ਨੂੰ ਤਕੜੇ ਬਣਾਈ ਰੱਖਿਆ ਹੈ। ਅੱਜ ਕਬੱਡੀ ਵਿਦੇਸ਼ਾਂ ਵਿੱਚ ਵੀ ਪ੍ਰਚਲਿਤ ਹੈ। ਇਸ ਦੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਮੁਕਾਬਲੇ ਕਰਵਾਏ ਜਾਂਦੇ ਹਨ। ਅੱਜ ਚਾਹੇ ਬਹੁਤ ਪੱਛਮੀ ਖੇਡਾਂ ਦਾ ਪ੍ਰਚਲਨ ਹੈ, ਪਰ ਕਬੱਡੀ ਅੱਜ ਵੀ ਹਰਮਨ ਪਿਆਰੀ ਖੇਡ ਹੈ। ਅੱਗੇ ਹੈ, ਇਸ ਦੀ ਵਿਸ਼ਵ ਭਰ ਵਿੱਚ ਵੱਖਰੀ ਪਹਿਚਾਣ ਹੈ। ਅੱਜ ਕੱਲ੍ਹ ਕਬੱਡੀ ਦੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪ੍ਰੋ ਕਬੱਡੀ ਲੀਗ ਨੇ ਲੀਗ ਨੇ ਇਸ ਨੂੰ ਹੋਰ ਲੋਕਪ੍ਰਿਯ ਬਣਾਇਆ ਹੈ। ਇਹਨਾਂ ਦੇ ਕਬੱਡੀ ਲੀਗ ਮੈਚ ਹੁੰਦੇ ਆ, ਠੀਕ ਹੈ, ਇਹਦੇ ਨਾਲ ਇਹਨਾਂ ਦੀ ਲੋਕਪ੍ਰਿਯਤਾ ਹੋਰ ਵੱਧ ਗਈ ਆ। ਠੀਕ ਹੈ, ਕੰਪੀਟੀਸ਼ਨ ਹੋ ਗਿਆ ਨਾ ਫਿਰ। ਅੱਗੇ ਹੈ ਨਿਸ਼ਕਰਸ਼। ਠੀਕ ਹੈ, ਨਿਸ਼ਕਰਸ਼ ਕੀ ਅਸੀਂ ਕੱਢ ਸਕਦੇ ਹਾਂ ਵੀ ਕਬੱਡੀ ਸਾਡੀ ਸੱਭਿਆਚਾਰਕ ਵਿਰਾਸਤ ਦਾ ਅਟੁੱਟ ਹਿੱਸਾ ਹੈ। ਸਾਨੂੰ ਇਹ ਸਾਨੂੰ ਸਰੀਰਕ ਅਤੇ ਮਾਨਸਿਕ ਤੌਰ 'ਤੇ ਮਜ਼ਬੂਤ ਬਣਾਉਂਦੀ ਹੈ ਅਤੇ ਸਮਾਜ ਵਿੱਚ ਏਕਤਾ ਦੀ ਭਾਵਨਾ ਪੈਦਾ ਕਰਦੀ ਹੈ। ਸਕੂਲਾਂ ਕਾਲਜਾਂ ਵਿੱਚ ਕਬੱਡੀ ਨੂੰ ਉਤਸ਼ਾਹਿਤ ਕਰਨ ਨਾਲ ਨੌਜਵਾਨ ਪੀੜ੍ਹੀ ਵਿੱਚ ਖੇਡਾਂ ਪ੍ਰਤੀ ਰੁਚੀ ਵਧੇਗੀ ਅਤੇ ਉਹ ਸਿਹਤਮੰਦ ਜੀਵਨ ਸ਼ੈਲੀ ਅਪਣਾਉਣਗੇ। ਠੀਕ ਹੈ ਨਾ? ਇਹ ਹੋ ਗਿਆ ਤੁਹਾਡਾ ਕਬੱਡੀ ਤੇ ਲੇਖ। ਠੀਕ ਹੈ, ਇਹਨੂੰ ਚੰਗੀ ਤਰੀਕੇ ਨਾਲ ਯਾਦ ਕਰ ਲਿਓ, ਬਹੁਤ ਆਸਾਨ ਆ। ਜਿੱਦਾਂ ਤੁਸੀਂ ਪੜ੍ਹਦੇ ਆ, ਉੱਦਾਂ ਹੀ ਤੁਹਾਡੇ ਦਿਮਾਗ ਦੇ ਵਿੱਚ ਇੱਕ ਛਵੀ ਰਹਿ ਜਾਂਦੀ ਹੈ ਕਿ ਇਹ ਕਬੱਡੀ ਇੱਦਾਂ ਖੇਡੀ ਜਾਂਦੀ ਹੈ। ਜਦੋਂ ਤੁਸੀਂ ਕੋਈ ਲੇਖ ਪੜ੍ਹਦੇ ਆ ਨਾ, ਜੇ ਬੱਚੇ ਪੜ੍ਹਦੇ ਆ ਜਾਂ ਕੋਈ ਵੀ ਹੈ ਨਾ, ਆਪਣੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ, ਕੋਈ ਵੀ ਇਹਦੇ ਬਾਰੇ ਇਤਿਹਾਸ ਬਾਰੇ ਜਾਣਨਾ ਚਾਹੁੰਦਾ ਆ, ਤਾਂ ਉਹਨੂੰ ਇਹ ਜਿਹੜਾ ਆ ਲੇਖ ਜਦੋਂ ਪੜ੍ਹਦਾ ਆ, ਉਹਦੇ ਮਨ ਦੇ ਵਿੱਚ ਇੱਕ ਚੀਜ਼ ਹੁੰਦੀ ਹੈ ਕਿ ਅਸੀਂ ਕਿਉਂ ਨਾ ਅਸੀਂ ਵੀ ਕਬੱਡੀ ਨੂੰ ਖੇਡੀਏ। ਠੀਕ ਹੈ ਨਾ? ਬੱਚਿਆਂ ਨੂੰ ਵੀ ਇਹ ਚੀਜ਼ ਦਾ ਜਿਹੜਾ ਆ ਦੱਸਣਾ ਚਾਹੀਦਾ ਇਤਿਹਾਸ ਬਾਰੇ, ਕਬੱਡੀ ਦੇ ਨਿਯਮਾਂ ਬਾਰੇ, ਅਤੇ ਉਹਨਾਂ ਨੂੰ ਵੀ ਉਹਨਾਂ ਨੂੰ ਇਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਵੀ ਕਬੱਡੀ ਨੂੰ ਖੇਡਣਾ ਚਾਹੀਦਾ ਹੈ। ਜਿਹੜੀਆਂ ਦੂਜੀਆਂ ਗੇਮਾਂ ਖੇਡਦੇ ਆ ਫੋਨਾਂ ਵਗੈਰਾ 'ਤੇ, ਅਤੇ ਉਹਨਾਂ ਨੂੰ ਛੱਡ ਕੇ ਆਪਣੇ ਸਰੀਰਕ ਕਸਰਤ ਦੇ ਤੌਰ 'ਤੇ ਕਬੱਡੀ ਨੂੰ ਵੀ ਅਪਣਾਉਣਾ ਚਾਹੀਦਾ ਹੈ। ਓਕੇ, ਨੈਕਸਟ ਅਸੀਂ ਕਿਸੇ ਹੋਰ ਟੋਪਿਕ 'ਤੇ ਕਰਾਂਗੇ। ਓਕੇ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਕਿੱਦਾਂ ਦੀ ਲੱਗੀ ਤੁਹਾਨੂੰ। ਠੀਕ ਹੈ, ਓਕੇ, ਬਾਏ।